ਪੌੜੀ ਹੁਣ ਸਮਝਾਉਂਦੇ ਨੇ, ਆਪਣੇ ਮਨ ਨੂੰ ਹੀ ਸਮਝਾਓ। ਕਹਿੰਦੇ ਹਰੇ ਮਨ ਬਿਨ Har ਜਹ ਰਚੋ ਤਹ ਤਹ ਬੰਧਨ ਪਾਹੇ। ਹੇ ਮੇਰੇ ਮਨਾ, ਜਿੱਥੇ ਵੀ ਵਾਹਿਗੁਰੂ ਤੋਂ ਬਿਨਾਂ ਤੂੰ ਰਚੇਂਗਾ ਜਾ ਕੇ, ਉੱਥੇ ਉੱਥੇ ਤੈਨੂੰ ਬੰਧਨ ਪੈਣਗੇ। ਵਾਹਿਗੁਰੂ ਇੱਕ ਐਸਾ ਹੈ ਜਿਹੜਾ ਬੰਧਨ ਨਹੀਂ ਪਾਉਂਦਾ, ਨਾ ਬੰਧਨ ਪੈਣ ਦਿੰਦਾ। ਬਾਕੀ ਦਾ ਕੋਈ ਵੀ ਕੰਮ ਦੇਖ ਲਓ, ਹਰ ਕੰਮ ਵਿੱਚ ਬੰਧਨ ਹੈ। ਮੰਗ ਤਾਂ ਲੈਂਦੇ ਆਪਾਂ ਰੱਬ ਤੋਂ ਪਦਾਰਥ, ਫਿਰ ਬਾਅਦ ਚ ਰੋਂਦੇ ਵੀ ਆ, ਕਿੱਥੇ ਫਸ ਗਏ, ਬੰਧਨ ਪੈ ਗਏ, ਆਹ ਹੋ ਗਈਆਂ ਚੀਜ਼ਾਂ। ਹਰ ਚੀਜ਼ ਵਿੱਚ ਬੰਧਨ ਹੈ। ਪਹਿਲਾਂ ਮੰਗਣ ਵੇਲੇ ਆਪਾਂ ਦੇਖਦੇ ਨਹੀਂ, ਮੰਗਣ ਵੇਲੇ ਤਾਂ ਬਹੁਤ ਕੁਝ ਮੰਗ ਲਿਆ, ਜਦੋਂ ਉਹਦੇ ਜੰਜਾਲ ਪਏ, ਜਦੋਂ ਫਿਰ ਬਿੱਲ ਭਰਨੇ ਪੈਂਦੇ ਨੇ, ਜਦੋਂ ਫਿਰ ਖਰਚੇ ਖੜੇ ਹੋ ਜਾਂਦੇ ਚੀਜ਼ਾਂ ਦੇ, ਫਿਰ ਆਪਾਂ ਕਹਿੰਦੇ ਬੜੇ ਔਖੇ ਆ ਅਸੀਂ। ਮਹਾਰਾਜ ਕਹਿੰਦੇ ਜੇ ਤੁਸੀਂ ਵਾਹਿਗੁਰੂ ਨਾਲ ਜੁੜੋ ਤਾਂ ਉੱਥੇ ਕੋਈ ਜੰਜਾਲ ਨਹੀਂ ਹੈ। ਜੇ ਬਿਧ ਕਤਹੂ ਨਾ ਛੂਟੀਐ ਸਾਕਤ ਤੇਉ ਕਮਾਹਿ। ਸਾਕਤ ਬੰਦੇ ਉਹ ਕੰਮ ਕਰਦੇ ਨੇ ਜਿਨ੍ਹਾਂ ਕੰਮਾਂ ਦੇ ਵਿੱਚ ਕਿਸੇ ਤਰੀਕੇ ਨਾਲ ਬੰਦਾ ਛੁੱਟ ਹੀ ਨਹੀਂ ਸਕਦਾ, ਇੰਨੇ ਪੁੱਠੇ ਕੰਮ ਕਰਦੇ ਨੇ। ਤਾਂ ਜਿੰਨਾ ਆਪਾਂ ਕੰਮ ਕਰਦੇ ਆਂ, ਆਪਾਂ ਸਾਰੇ ਜਾਣੇ ਇੱਥੇ ਬੈਠੇ, ਮਹਾਰਾਜ ਦਸਵੇਂ ਪਾਤਸ਼ਾਹ ਨੇ ਇਸੇ ਕਰਕੇ ਇੱਕ ਸੌ ਇੱਕ ਅਰਦਾਸ ਸੁਣਾਈ ਖਾਲਸੇ ਨੂੰ। ਸਤਿਗੁਰੂ ਕਹਿੰਦੇ ਤੁਸੀਂ ਕੋਈ ਕੰਮ ਮੈਨੂੰ ਪੁੱਛ ਕੇ ਨਹੀਂ ਕਰਦੇ, ਆਪਣੀਆਂ ਮਰਜ਼ੀਆਂ ਤੇ ਬਹੁਤਾ ਚੱਲਦੇ ਹੋ। ਜੇ ਘਰੋਂ ਚੱਲਣਾ ਕਿਸੇ ਪਾਸੇ ਨੂੰ, ਕਦੇ ਅਰਦਾਸ ਨਹੀਂ ਕਰਦੇ, ਚੱਕਿਆ ਸਕੂਟਰ ਮਾਰੀ ਕੇ ਘੁੱਡ ਲਿਆ, ਪਰਮਿਸ਼ਨ ਕੋਈ ਨਹੀਂ। ਮਾੜਾ ਜਿਹਾ ਤਾਂ ਜੋੜਾ ਲਾਉਣਾ ਸੀ ਚਰਨਾਂ ਚੋਂ ਆਪਣਿਆਂ ਚੋਂ, ਮਹਾਰਾਜ ਜੀ ਜੋੜਾ ਲਾ ਕੇ ਹੱਥ ਜੋੜ ਕੇ ਬੇਨਤੀ ਕਰ ਦੋ, ਮਹਾਰਾਜ ਮੈਂ ਬਾਜ਼ਾਰ ਜਾ ਰਿਹਾ ਹਾਂ। ਸਤਿਗੁਰੂ ਕਹਿੰਦੇ ਕੋਈ ਚੀਜ਼ ਖਰੀਦਣੀ ਆ ਅਰਦਾਸ ਕਰ ਲਓ ਤਾਂ ਕਿ ਮੈਂ ਵੀ ਨਾਲ ਚੱਲਾਂ ਤੁਹਾਡੇ। ਕਹਿੰਦੇ ਮੈਨੂੰ ਤੁਸੀਂ ਨਾਲ ਕਦੇ ਲਿਆ ਕਿਸੇ ਕੰਮ 'ਚ ਵੀ, ਕਿਤੇ ਯਾਤਰਾ 'ਚ, ਕਦੇ ਘਰੋਂ ਗਏ ਨੇ, ਕਦੇ ਕੋਈ ਚੀਜ਼ ਖਰੀਦਣੀ ਹੈ ਤੇ ਮੈਨੂੰ ਵੀ ਯਾਦ ਕਰ ਲਿਆ ਕਰੋ। ਕਿਸੇ ਸੌਦਾ ਕਰਨ ਵੇਲੇ, ਕੋਈ ਬਿਜ਼ਨਸ ਕਰਨਾ, ਮੈਨੂੰ ਨਾਲ ਯਾਦ ਕਰ ਲਿਆ ਕਰੋ, ਮੈਂ ਸਹਾਈ ਹੋ ਜਾਇਆ ਕਰਾਂ ਤੁਹਾਡਾ। ਉਦੋਂ ਤਾਂ ਨਹੀਂ ਕਹਿੰਦੇ, ਜਦੋਂ ਕੰਮ 'ਚ ਘਾਟਾ ਪੈ ਜਾਂਦਾ ਫੇਰ ਆਉਂਦੇ ਦੇਗ ਲੈ ਕੇ, ਮੂੰਹ ਢਿੱਲਾ ਜਿਹਾ ਕਰਕੇ, ਮਹਾਰਾਜ ਘਾਟਾ ਪੈ ਗਿਆ। ਮਹਾਰਾਜ ਕਹਿੰਦੇ ਮੈਂ ਹੁਣ ਕੀ ਕਰਾਂ, ਜਦ ਤੂੰ ਕੰਮ ਗਿਆ ਸੀ ਤੂੰ ਉਦੋਂ ਕਿਹੜਾ ਅਰਦਾਸ ਕੀਤੀ ਸੀ, ਨਾ ਤਾਂ ਤੂੰ ਮੈਨੂੰ ਪੁੱਛਿਆ ਉਦੋਂ। ਇਸ ਕਰਕੇ ਹਰ ਕੰਮ ਵਿੱਚ ਅਰਦਾਸ ਕਰੋ। ਇੱਕ ਸੌ ਇੱਕ ਅਰਦਾਸ ਇਸੇ ਕਰਕੇ ਮਹਾਰਾਜ ਕਿ ਮੌਕੇ ਮੌਕੇ ਦੀ ਅਰਦਾਸ ਹੈ, ਰੋਜ਼ ਤਾਂ ਨਹੀਂ ਇੱਕ ਸੌ ਇੱਕ ਕਰਨੀ, ਉਹ ਤਾਂ ਮੌਕੇ ਮੌਕੇ ਦੀਆਂ ਅਰਦਾਸਾਂ ਨੇ ਵੀ ਕਦੋਂ ਕਿਹੜੀ ਅਰਦਾਸ ਕਰਨੀ, ਵੀ ਅਰਦਾਸ ਬੇਨਤੀ ਕਰ ਲਓ ਕਿ ਮਹਾਰਾਜ ਆਹ kaaraj ਹੈ ਜੀ, ਇਸ ਤੁਸੀਂ ਆਪ ਕਰਨਾ ਹੈ, ਆਪ ਮਿਹਰ ਕਰਨੀ ਹੈ।
ਸਤਿਗੁਰੂ ਨੇ ਇੰਨਾ ਤੱਕ ਵੀ ਲਿਖਿਆ, ਸਿੰਘਾਂ ਨੂੰ ਕਿਹਾ ਭਾਈ ਸਿੰਘੋ ਜੇ ਘੋੜਾ ਖਰੀਦਣਾ ਤਾਂ ਵੀ ਅਰਦਾਸ ਕਰਕੇ ਜਾਇਆ ਕਰੋ, ਅੱਛਾ ਮਿਲੇ, ਸੁਖੰਡ ਨਾ ਮਿਲੇ। ਅਬ ਸਕੂਟਰ ਲੈਣ ਜਾਣਾ, ਕੋਈ ਹੋਰ ਆਪਣੀ ਸਵਾਰੀ ਖਰੀਦਣੀ ਆ, ਪਹਿਲਾਂ ਇੱਥੇ ਪਹਿਲਾਂ ਆ ਜਾਓ, ਪਹਿਲਾਂ ਦੇਖ ਕਰਾ ਕੇ ਫੇਰ ਜਾਓ ਲੈਣ। ਕਿ ਮਹਾਰਾਜ ਮੈਂ ਅੱਜ ਲੈਣ ਚੱਲਿਆ ਤੇ ਕਿਰਪਾ ਰੱਖਿਓ ਇਹ ਮੈਨੂੰ ਰਾਸ ਪਵੇ, ਇਹ ਰਾਸ ਆ ਜਾਵੇ, ਕੋਈ ਨੁਕਸਾਨ ਨਾ ਕਰੇ। ਫਿਰ ਬਾਅਦ ਵਿੱਚ ਕਹਿਣਗੇ ਸਕੂਟਰ ਵੇਚਣਾ ਜੀ, ਉਹ ਪਹਿਲੇ ਦਿਨ ਹੀ ਐਕਸੀਡੈਂਟ ਹੋ ਗਿਆ ਜੀ। ਪਹਿਲੇ ਦਿਨ ਤਾਂ ਐਕਸੀਡੈਂਟ ਤਾਂ ਹੀ ਹੋਇਆ, ਤਾਂ ਆਪਣੇ ਬਾਪੂ ਨੂੰ ਪੁੱਛਿਆ ਨਹੀਂ। ਜੇ ਪੁੱਛ ਕੇ ਜਾਂਦਾ, ਜੇ ਅਰਦਾਸ ਕਰਕੇ ਜਾਂਦਾ, ਕੋਈ ਗੱਲ ਨਾ ਠੀਕ ਬਣ ਜਾਂਦੀ। ਹਾਂ ਹਾਂ ਕਰਤੇ ਕਰਮ ਰਤ, ਕਹਿੰਦੇ ਇਹ ਤਾਂ ਹਾਂ ਹਾਂ ਕਰਦੇ ਫਿਰਦੇ ਨੇ, ਕੰਮਾਂ ਦੇ ਵਿੱਚ ਰੰਗੇ ਪਏ ਨੇ, ਬਸ ਮੈਂ ਉੱਧਰ ਜਾ ਰਿਹਾ, ਮੈਂ ਉੱਧਰੋਂ ਆ ਰਿਹਾ। ਮਹਾਰਾਜ ਕਹਿੰਦੇ ਮੈਨੂੰ ਕਦੇ ਨਹੀਂ ਪੁੱਛਣਗੇ। ਤਾ ਕੋ ਭਾਰ ਅਫਾਰ, ਉਹਦਾ ਅਫਾਰੇ ਦਾ ਭਾਰ ਚੜਿਆ ਰਹਿੰਦਾ ਸਾਰਾ ਦਿਨ, ਇਹਨਾਂ ਨੂੰ ਹਉ ਹਉ ਕਰਦੇ ਆਫਰੇ ਰਹਿੰਦੇ ਨੇ। ਪ੍ਰੀਤ ਨਹੀਂ ਜੋ ਨਾਮ ਸਿਉ ਤਉ ਏਉ ਕਰਮ ਵਿਕਾਰ। ਮਹਾਰਾਜ ਕਹਿੰਦੇ ਜੇ ਨਾਮ ਨਾਲ ਪ੍ਰੀਤੀ ਨਹੀਂ ਤਾਂ ਇਹ ਸਾਰੇ ਕੰਮ ਤੁਸੀਂ ਜਿਹੜੇ ਕਰਦੇ ਹੋ ਬੇਕਾਰ ਹੈ ਤੁਹਾਡੇ, ਰਿਜੈਕਟ ਕਰਤੇ ਸਾਰੇ ਕੰਮ। ਤੁਸੀਂ ਆਪਣੇ ਵੱਲੋਂ ਜੋ ਮਰਜ਼ੀ ਚੱਕੀ ਫਿਰੋ ਕਿ ਮੈਂ ਆਹ ਕੰਮ ਕੀਤਾ, ਮੈਂ ਆਹ ਕੰਮ ਕੀਤਾ। ਮਹਾਰਾਜ ਕਹਿੰਦੇ ਪਹਿਲਾਂ ਸੋ ਇਹ ਤਾਂ ਮਹਾਂਪੁਰਸ਼ਾਂ ਦਾ ਅਸੀਂ ਅਸੂਲ ਦੇਖੇ ਸੀ। ਨਵੀਂ ਬੱਸ ਜਦ ਸੰਗਤ ਨੇ ਦਿੱਤੀ ਕਲਕੱਤੇ, ਮਿਨੀ ਬੱਸ ਪਹਿਲੀ ਵਾਰ ਆਈ, ਮਹਾਂਪੁਰਸ਼ ਕਹਿੰਦੇ ਪਹਿਲਾਂ ਹੀ ਨਹੀਂ ਆਪਾਂ ਬਹਿਣਾ, ਸਾਰੇ ਸਿੰਘ ਪਹਿਲਾਂ ਵਿੱਚ ਵੜੋ, ਬਹਿ ਕੇ ਸੌ ਸੌ ਚੌਪਈ ਸਾਹਿਬ ਦਾ ਪਾਠ ਕਰੋ ਪਹਿਲਾਂ ਇਹਦੇ 'ਚ। ਜੇ ਕਿਸੇ ਸਿੰਘ ਨੇ ਪਲੰਘ ਭੇਜਿਆ ਸੀ ਉੱਥੋਂ ਮੱਧ ਪ੍ਰਦੇਸ਼ ਤੋਂ, ਬਹੁਤ ਸੋਹਣਾ ਬਣਾ ਕੇ, ਕਹਿੰਦੇ ਭਾਈ ਸਿੰਘੋ ਇਹਦੇ ਕੱਲਾ ਕੱਲਾ ਬਹਿੰਦੇ ਜਾਓ ਤੇ ਸੌ ਸੌ ਪਾਠ ਚੌਪਈ ਸਾਹਿਬ ਦਾ ਕਰੋ, ਮੈਂ ਤਾਂ ਫੇਰ ਇਹਦੇ ਤੇ ਬੈਠੂੰਗਾ। ਆਪਾਂ ਸਕੂਟਰ ਲਿਆ ਕੇ ਮੂਲ ਮੰਤਰ ਥੋੜੀ ਪੜ੍ਹਦੇ ਆ, ਕਾਲਾ ਜਿਹਾ ਰੀਬਨ ਲਾ ਲੈਣਗੇ। ਜੇ ਕਹੋ ਗਾਤਰਾ ਪਾ ਲਓ ਕਾਲਾ, ਉਹ ਤਾਂ ਤਕਲੀਫ ਹੁੰਦੀ ਹੈ। ਉਹ ਸਾਡੇ ਤਾਂ ਪਹਿਲਾਂ ਪੱਕਾ ਕਾਲਾ ਰੀਬਨ ਪੱਕਾ ਹੀ ਪਾਇਆ ਹੋਇਆ, ਸਾਨੂੰ ਕੁਝ ਨਹੀਂ ਹੁੰਦਾ ਹੈ ਗਾਤਰਾ ਪਾਇਆ। ਕਾਲਾ ਰੀਬਨ ਪਹਿਲਾਂ, ਬਾਬੇ ਦੇ ਦਰ ਤੇ ਬਾਅਦ ਚ। ਉਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਹਿਲਾਂ ਹੀ ਸਾਰਾ ਜੇ ਸਕੂਟਰ ਲਿਆ ਅਰਦਾਸ ਕਰਕੇ ਤੋਰੋ, ਉਹਦੇ ਉੱਤੇ ਬੈਠੋ, ਜਪਜੀ ਸਾਹਿਬ ਦਾ ਪਾਠ ਕਰੋ, ਮੂਲ ਮੰਤਰ ਕਰੋ, ਘਰ ਲਿਆ ਕੇ ਗੁਰੂ ਸਾਹਿਬ ਕੋਲ ਆਓ, ਚਾਬੀ ਰੱਖੋ, ਸਿਹਰਾ ਪਾਓ, ਮਹਾਰਾਜ ਇਹ ਤੁਹਾਡੀ ਕਿਰਪਾ। ਆਪਣਾ ਅਸਲੀ ਮਾਂ-ਬਾਪ ਗੁਰੂ ਗ੍ਰੰਥ ਸਾਹਿਬ ਹੈ, ਨਾ ਕਿ ਸੰਸਾਰੀ ਮਾਤਾ ਪਿਤਾ। ਉਹਨਾਂ ਨੂੰ ਵੀ ਪੁੱਛਣਾ ਹੈ, ਪਰ ਪਹਿਲਾਂ ਇਸੇ ਥਾਂ ਤੇ ਹੀ ਆਉਣਾ ਬਸ। ਮਹਾਰਾਜ ਕਹਿੰਦੇ ਇਸੇ ਕਰਕੇ ਸਾਰੇ ਕਰਮ ਜਿੰਨੇ ਕਰਦੇ ਆ ਨਾਮ ਤੋਂ ਬਿਨਾਂ ਫੋਕਟ ਨੇ। ਬਾਧੇ ਜਮ ਕੀ ਜੇਵਰੀ ਮੀਠੀ ਮਾਇਆ ਰੰਗ। ਕਹਿੰਦੇ ਇਹ ਜਿਹੜੀ ਜਮਾਂ ਦੀ ਜੇਵਰੀ ਆ ਨਾ, ਰੱਸੀ ਪਈ ਹੋਈ ਕਿਹੜੀ, ਕਹਿੰਦੇ ਜਿਹੜੀ ਮਾਇਆ ਦਾ ਰੰਗ ਮਿੱਠਾ ਲੱਗਦਾ ਨਾ, ਵਾਸਤਵ ਦੇ ਵਿੱਚ ਮਿੱਠੇ ਦੇ ਵਿੱਚ ਹੀ ਜ਼ਹਿਰ ਹੈ, ਇਹ ਮਿੱਠੇ ਵਿੱਚ ਹੀ ਰੱਸੀ ਹੈ ਜਮਦੂਤਾਂ ਦੀ। ਜਿਵੇਂ ਮਛਲੀ ਨੂੰ ਪਕੜਨ ਲਈ ਲੋਕ ਕੁੰਡੀ ਦੇ ਉੱਤੇ ਮਾਸ ਚੜਾ ਦਿੰਦੇ ਨੇ ਨਾ, ਉਹ ਫਿਰ ਮੱਛੀ ਇਸੇ ਲਾਲਚ ਵਿੱਚ ਫੜੀ ਜਾਂਦੀ ਹੈ। ਇਸੇ ਤਰ੍ਹਾਂ ਹੀ ਕਹਿੰਦੇ ਮਾਇਆ ਦੇ ਜਿੰਨੇ ਮਿੱਠੇ ਸਵਾਦ ਨੇ ਨਾ ਤੈਨੂੰ ਲੱਗਦੇ, ਇਹਨਾਂ ਦੇ ਅੰਦਰ ਕੁੰਡੀ ਲੁਕੀ ਹੋਈ ਜਮਦੂਤਾਂ ਦੀ।
ਉਹ ਜਦ ਤੂੰ ਸਵਾਦ ਲੈਣ ਲੱਗਦਾ, ਜਮਦੂਤ ਕਹਿੰਦੇ ਫਸ ਗਿਆ ਸਾਡੇ ਚੱਕਰ 'ਚ, ਉਸੇ ਵਕਤ ਹੀ ਕੁੰਡੀ ਨੂੰ ਖਿੱਚ ਲੈਂਦੇ ਆ। ਭਰਮ ਕੇ ਮੋਹੇ ਨਹਿ ਬੁੱਝੈ ਸੋ ਪ੍ਰਭ ਸਦਹੂ ਸੰਗ। ਇਹ ਮਾਇਆ ਦੇ ਭਰਮ ਵਿੱਚ, ਸਵਾਦਾਂ ਵਿੱਚ ਫਸੇ ਹੋਏ ਨਹੀਂ ਜਾਣਦੇ ਕਿ ਵਾਹਿਗੁਰੂ ਵੀ ਸਾਡੇ ਨਾਲ ਹੈ। ਵਾਹਿਗੁਰੂ ਦੀ ਕਦੇ ਸਲਾਹ ਨਹੀਂ ਲਈ, ਕਦੇ ਵਾਹਿਗੁਰੂ ਨੂੰ ਪੁੱਛਿਆ ਨਹੀਂ। ਪੁੱਛੀਏ ਕਿਵੇਂ? ਕਹਿੰਦੇ ਨਵੀਂ ਗੱਲ ਕਰਤੀ, ਵਾਹਿਗੁਰੂ ਦੀ ਸਲਾਹ ਕਿਵੇਂ ਲਈਏ? ਤੁਸੀਂ ਗੱਲ ਕਰਕੇ ਦੇਖ ਲਓ। ਠੀਕ ਹੈ, ਉਹਦੀ ਆਵਾਜ਼ ਨਹੀਂ ਆਪਾਂ ਨੂੰ ਸੁਣਦੀ, ਪਰ ਆਪਣੀ ਆਵਾਜ਼ ਤਾਂ ਉਹਨੂੰ ਸੁਣਦੀ ਆ ਨਾ। ਇੱਕ ਪਾਸੇ ਹੀ ਚੱਲਦਾ ਮਾਈਕ ਹਲੇ ਆਪਣਾ, ਕੋਈ ਗੱਲ ਨਹੀਂ, ਤਾਂ ਕਿ ਸੁਨੇਹਾ ਦੇ ਦਿੰਦੇ ਆਪਾਂ, ਮਹਾਰਾਜ ਮੈਂ ਆਹ ਕੰਮ ਕਰਨਾ, ਤੁਸੀਂ ਮੇਰੇ ਨਾਲ ਹੀ ਹੋ, ਫਿਰ ਕਿਰਪਾ ਰੱਖਿਓ। ਸਾਰੀ ਸੇਵਾ ਸੰਕਲਪ ਜੇ ਸੰਕਲਪ ਨਾਲ ਹੀ ਹੁੰਦੀ ਹੈ। ਅਰਦਾਸ ਬੇਨਤੀ ਕਰੋ, ਗੁਰੂ ਗ੍ਰੰਥ ਸਾਹਿਬ ਦਾ ਧਿਆਨ ਕਰੋ ਕਿ ਮਹਾਰਾਜ ਪਹਿਲਾਂ ਤੁਸੀਂ ਕਿਰਪਾ ਕਰੋ। ਪਹਿਲਾਂ ਕਦੇ ਲਿਆਂਦੀ ਕਾਰ, ਕਦੇ ਕਾਰ ਲਿਆ ਕੇ ਪੰਜ ਸਿੰਘ ਬਿਠਾਏ ਨੇ ਪਹਿਲਾਂ, ਪਹਿਲਾਂ ਆਪਣਾ ਟੱਬਰ ਬਿਠਾ ਲੈਣਗੇ ਸਾਰਾ, ਚਲੋ ਬਈ ਕਾਰ ਨਵੀਂ ਲਈ। ਪਹਿਲਾਂ ਪੰਜ ਸਿੰਘ ਬਿਠਾਉਣੇ ਆ। ਗੁਰੂ ਗ੍ਰੰਥ ਸਾਹਿਬ ਦਾ ਸਰੂਪ, ਸੱਚੇ ਪਾਤਸ਼ਾਹ ਤੁਸੀਂ ਪਹਿਲਾਂ ਗੱਡੀ 'ਚ ਚਰਨ ਪਾਓ ਜੀ, ਮਹਾਰਾਜ ਤੁਸੀਂ ਚਰਨ ਪਾਓ ਪਹਿਲਾਂ, ਨਹੀਂ ਤੇ ਪੋਥੀਆਂ ਲੈ ਕੇ ਜਾਓ, ਪੰਜ ਸਿੰਘ ਲੈ ਕੇ ਜਾਓ, ਇਹ ਸਿੰਘ ਇੱਕ ਇੱਕ ਜਪਜੀ ਸਾਹਿਬ ਦਾ ਪਾਠ ਕਰ ਦਿਓ ਗੱਡੀ 'ਚ। ਆਪਾਂ ਤੇ ਸਾਰਾ ਕੁਝ ਛੱਡ ਕੇ ਆਪ ਹੀ ਮੋਢੀ ਬਣੇ ਫਿਰਦੇ ਆ ਸਾਰੇ ਜਾਣੇ, ਇਸੇ ਕਰਕੇ ਸਾਰੇ ਜਾਣੇ ਡੁੱਬ ਜਾਂਦੇ ਜਾਂਦੇ ਹੀ।